ਜੀ।
ਪ੍ਰਧਾਨ ਜੀ, ਅੱਜ ਤੁਸੀਂ DC ਦਫ਼ਤਰ ਆਏ ਹੋ।
ਜੀ, ਜੀ।
ਕੀ ਸਮੱਸਿਆ ਲੈ ਕੇ ਆਏ ਹੋ?
ਸਰ, ਜਿਹੜੇ ਅਸੀਂ ਅੱਜ DC ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ, ਸਾਡੇ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ ਨੇ, ਜਿਵੇਂ ਹੁਣ ਬਾਰਿਸ਼ ਦਾ ਮੌਸਮ ਚੱਲਦਾ ਹੈ, ਬਾਰਿਸ਼ ਦੇ ਮੌਸਮ ਦੇ ਵਿੱਚ ਸਾਡੇ ਨਾ ਸੀਵਰ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ। ਸਾਰਾ ਪੂਰਾ ਸ਼ਹਿਰ ਬਲੌਕ ਪਿਆ, ਸੀਵਰੇਜ ਦੀਆਂ ਸਫਾਈਆਂ ਨਹੀਂ ਹੋਈਆਂ। ਜਿਹੜੀਆਂ ਸਫਾਈਆਂ ਇਹਨਾਂ ਨੇ ਕੀਤੀਆਂ ਵੀ ਨੇ, ਉਹ ਕੱਲੀਆਂ ਕਾਗਜ਼ਾਂ ਦੇ ਵਿੱਚ ਸਫਾਈਆਂ ਕੀਤੀਆਂ ਹੋਈਆਂ ਨੇ। ਕਰੋੜਾਂ ਰੁਪਈਆ ਉਸ ਕਾਗਜ਼ਾਂ ਦੇ ਵਿੱਚ ਹੀ ਦਿਖਾਤਾ ਇਹਨਾਂ ਨੇ। ਇਸੇ ਤਰ੍ਹਾਂ ਕੱਲੇ ਕੱਲੇ ਵਾਰਡ ਦਾ ਇਹ ਸਾਰਾ ਮਸਲਾ, ਕੱਲੇ ਕੱਲੇ ਵਾਰਡ ਦਾ, ਜਿਹੜਾ ਕੱਲੇ ਕੱਲੇ ਵਾਰਡ ਦੇ ਜਿਹੜੇ ਆਪਣੇ ਹੁਣ ਚੈਂਬਰ ਨੇ, ਬਲੌਕ ਮਾਰਦੇ ਨੇ ਸਾਰਾ ਪਾਣੀ। ਭੁੰਮਸੀ ਵਿੱਚ ਤੁਸੀਂ ਗਏ ਸੀ, ਭੁੰਮਸੀ ਦਾ ਵੀ ਇਸੇ ਤਰ੍ਹਾਂ ਹਾਲ ਹੈ। ਇਸੇ ਤਰ੍ਹਾਂ ਆਪਣੇ ਖਟੀਕਾਂ ਦੇ ਮੁਹੱਲੇ ਦਾ ਵੀ ਇਹੀ ਬੁਰਾ ਹਾਲ ਹੈ। ਤੇ ਰਹੀ ਗੱਲ ਜੇ ਕਮੇਟੀ ਦੇ ਵਿੱਚ ਸਾਡੇ ਲੋਕ ਜਾਂਦੇ ਨੇ ਨਾ ਸਮੱਸਿਆਵਾਂ ਲੈ ਕੇ, ਉੱਥੇ ਕੋਈ ਸੁਣਨ ਵਾਲਾ ਨਹੀਂ ਹੈਗਾ। ਨਾ ਤਾਂ ਉੱਥੇ ਦਾ ਕਮੇਟੀ ਦਾ ਪ੍ਰਧਾਨ ਬੈਠਦਾ, ਨਾ ਉੱਥੇ ਐਮਈ ਬੈਠਦਾ, ਨਾ ਈਓ ਹੁੰਦਾ, ਉੱਥੇ ਕੋਈ ਹੁੰਦਾ ਹੀ ਨਹੀਂ। ਕਿ ਜਾਵੇ ਤਾਂ ਕਿਹਦੇ ਲਵੇ ਜਾਵੇ?
ਜੇ ਮਸਲਾ ਨਹੀਂ ਹੱਲ ਹੁੰਦਾ ਤਾਂ ਕੀ ਕਰੋਗੇ?
ਭਾਈ ਸਾਹਿਬ, ਅਸੀਂ 10 ਵਾਰ ਤਾਂ ਅਸੀਂ ਚਲੇ ਗਏ, ਮਹਿਬੂਬ ਸਾਹਿਬ ਵੀ ਗਏ ਨੇ, ਇਹ ਮਸਲੇ ਤੇ ਅਸੀਂ 10 ਵਾਰ ਗਏ ਹਾਂ। ਹਾਂ, ਜੇ ਅਗਰ ਇਹ ਸਾਡਾ ਮਸਲਾ ਨਹੀਂ ਹੁੰਦਾ, ਅਸੀਂ 10 ਦਿਨਾਂ ਦਾ ਸਮਾਂ ਦਿੱਤਾ, ਅਗਰ 10 ਦਿਨਾਂ ਬਾਅਦ ਅਸੀਂ ਉਸ ਚੀਜ਼ ਦਾ ਕਮੇਟੀ ਦਾ ਘਿਰਾਓ ਕਰਾਂਗੇ। ਅਗਰ ਕਮੇਟੀ ਨਹੀਂ ਸੁਣੀ ਤਾਂ DC ਸਾਹਿਬ ਦਾ ਘਿਰਾਓ ਕਰਾਂਗੇ ਅਸੀਂ।
ਹਾਂਜੀ ਮਹਿਬੂਬ ਸਾਹਿਬ, ਕੀ ਕਹੋਗੇ ਅੱਜ ਦਾ ਜਿਹੜਾ ਸ਼ਹਿਰ?
ਅੱਜ ਅਸੀਂ ਬਲਾਕ ਕਾਂਗਰਸ ਕਮੇਟੀ ਅਤੇ ਆਪੋਜੀਸ਼ਨ ਦੇ ਸਾਰੇ ਐਮਸੀਆਂ ਵੱਲੋਂ DC ਮਲੇਰਕੋਟਲਾ ਨੂੰ ਮੈਮੋਰੰਡਮ ਦਿੱਤਾ ਹੈਗਾ। ਤੁਸੀਂ ਦੇਖਿਆ ਕਿ ਪਿਛਲੇ 14 ਜੁਲਾਈ ਤੋਂ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋਇਆ ਹੈ। ਜਦ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਿੰਨੀਆਂ ਕੁ ਬਾਰਿਸ਼ਾਂ ਹੋਈਆਂ ਮਲੇਰਕੋਟਲੇ ਦਾ, ਘੱਟ ਹੋਈਆਂ, ਸਾਰਾ ਸ਼ਹਿਰ ਜਲਥਲ ਹੋਇਆ ਪਿਆ। ਸੀਵਰੇਜ ਸਿਸਟਮ ਬੁਰੀ ਤਰ੍ਹਾਂ, ਅੱਜ ਤੱਕ ਮਲੇਰਕੋਟਲੇ ਦੇ ਇਤਿਹਾਸ 'ਚ ਇੰਨਾ ਸੀਵਰੇਜ ਸਿਸਟਮ ਫੇਲ ਨਹੀਂ ਹੋਇਆ ਜਿੰਨਾ ਹੁਣ ਹੋਇਆ। ਪਰ ਅਫਸੋਸ ਹੈ ਕਿ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਰਿੰਗੀ, ਨਾ ਈਓ ਨਾ ਐਮਈ। ਪ੍ਰਧਾਨ ਨੇ ਤਾਂ ਕੀ ਆਣਾ ਹੈਗਾ, ਉਹਦਾ ਆਉਂਦੀ ਨਹੀਂ ਵਿਚਾਰੀ, ਔਰ ਉਹਦਾ ਘਰ ਵਾਲਾ ਆਉਂਦਾ ਹੈਗਾ, ਉਹ ਆਪਣੀ ਸਿਆਸਤ ਠੇਕੇਦਾਰੀ ਕਰਕੇ ਚਲੇ ਜਾਂਦਾ ਹੈ।
ਕਮੇਟੀ ਚਲਾਉਂਦਾ ਕੌਣ ਹੈ?
ਕਮੇਟੀ ਤਾਂ ਬਸ ਰੱਬ ਸਹਾਰੇ ਹੀ ਚੱਲਦੀ ਹੈ, ਇਹ ਕਮਿਸ਼ਨਾਂ ਦੇ ਸਹਾਰੇ ਚੱਲਦੀ ਹੈ ਕਮੇਟੀ। ਕਮੇਟੀ ਦੇ ਅੰਦਰ ਬਹੁਤ ਬੜੇ ਘਪਲੇਬਾਜ਼ੀ ਹੋ ਰਹੀ ਹੈ ਜੀ।
ਹੁਣ ਤਾਂ ਜ਼ਿਲ੍ਹਾ ਬਣ ਗਿਆ, ਜ਼ਿਲ੍ਹਾ ਪ੍ਰਸ਼ਾਸਨ ਉਰੇ ਬੈਠਾ ਹੈ।
ਹਾਂਜੀ।
ਫਿਰ ਇਹ ਹਾਲਾਤ ਕਿਉਂ ਪੈਦਾ ਹੋਏ?
ਇਹ ਹਾਲਾਤ ਤਾਂ ਹੁਣ ਇੱਥੇ ਦੇ ਸਰਕਾਰ ਦੱਸ ਸਕਦੀ ਹੈ, ਐਮਐਲਏ ਦੱਸ ਸਕਦਾ ਹੈ, ਜਾਂ DC ਸਾਹਿਬ ਨੂੰ ਮਿਲਿਆ ਸੀ, ਓਪਨਲੀ DC ਸਾਹਿਬ ਨੂੰ ਬੋਲ ਕੇ ਕਿਹਾ ਹੈ ਕਿ ਅਗਰ ਇਹ ਮਸਲਾ 10 ਦਿਨਾਂ ਦੇ ਅੰਦਰ ਹੱਲ ਨਹੀਂ ਹੋਇਆ ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ, ਸਾਰੇ ਸ਼ਹਿਰ ਨੂੰ ਨਾਲ ਲੈ ਕੇ ਧਰਨਾ ਦੇਵਾਂਗੇ, ਪ੍ਰਦਰਸ਼ਨ ਕਰਾਂਗੇ। ਉਹ ਕਿੰਨਾ ਲੰਬਾ ਚੱਲੇਗਾ, ਉਹ ਮੌਕੇ ਦਾ ਮੌਕਾ ਹੀ ਦੱਸੂਗਾ।